ਦਾਸ ਅਕਸਰ ਜ਼ਿਕਰ ਕਰਦਾ ਹੁੰਦਾ ਹੈ ਕਿ ਨੌਜਵਾਨੀ ਜਿਹੜੀ ਹੁੰਦੀ ਕੌਮ ਦੀ ਰੀੜ੍ਹ ਦੀ ਹੱਡੀ ਹੁੰਦੀ ਆ। ਸਰਕਾਰ ਨੇ ਅੱਗੇ ਹੀ ਬਹੁਤ ਕੋਸ਼ਿਸ਼ ਕਰ ਲਈ ਹੈ ਇਹਨੂੰ ਨਸ਼ੇ 'ਚ ਪਾ ਕੇ ਗਾਲਣ ਦੀ ਜਾਂ ਪਤਿਤਪੁਣੇ ਵੱਲ ਲਾ ਕੇ ਗਾਲਣ ਦੀ ਜਾਂ ਮਾਈਗ੍ਰੇਸ਼ਨ ਕਰਾ ਕੇ ਇਹਨੂੰ ਗਾਲਣ ਦੀ। ਤੇ ਜਦੋਂ ਇਹਨਾਂ ਤਿੰਨਾਂ ਚੀਜ਼ਾਂ ਤੋਂ ਇੱਕ ਨੌਜਵਾਨ ਬਚ ਜਾਂਦਾ ਤੇ ਉਹਨੂੰ NSA ਮਿਲ ਜਾਂਦੀ ਆ। ਸੋ ਅੱਜ ਇੱਕ ਪੰਥ ਦਾ ਨੌਜਵਾਨ ਅੰਮ੍ਰਿਤਪਾਲ ਸਿੰਘ ਕੰਟੈਸਟ ਕਰਦਾ ਪਿਆ ਏ MP ਦੀ ਇਲੈਕਸ਼ਨ ਖਡੂਰ ਸਾਹਿਬ ਹਲਕੇ ਤੋਂ, ਤੇ ਸੰਗਤ ਦੇ ਮਨਾਂ ਦੇ ਵਿੱਚ ਵੀ ਇਹ ਗੱਲ ਹੈ, ਦਿਲਾਂ ਦੇ ਵਿੱਚ ਇਹ ਗੱਲ ਹੈ ਕਿ ਨੌਜਵਾਨ ਜਿਹੜਾ ਏ, ਕੌਮ ਦਾ ਨੌਜਵਾਨ ਫੀਲਡ 'ਚ ਚਾਹੀਦਾ ਏ, ਪੰਥ ਲਈ ਯਤਨਸ਼ੀਲ ਚਾਹੀਦਾ ਏ, ਜੇਲ੍ਹਾਂ ਦੇ ਵਿੱਚ ਡੱਕਿਆ ਨਹੀਂ ਚਾਹੀਦਾ। ਸੋ ਉਸ ਬਾਬਤ ਜਦੋਂ ਪਰਿਵਾਰ ਨੇ ਵਿਚਾਰ ਕੀਤੀ ਤੇ ਅੰਮ੍ਰਿਤਪਾਲ ਸਿੰਘ ਨੂੰ ਹੁਣ ਬਤੌਰ MP ਦੀ ਕੈਂਡੀਡੇਟ ਖਡੂਰ ਸਾਹਿਬ ਹਲਕੇ ਤੋਂ ਉਤਾਰਿਆ ਗਿਆ ਹੈ। ਸੋ ਮੈਂ ਸਮਝਦਾ ਕਿ ਨੌਜਵਾਨਾਂ ਨੂੰ ਜੋ ਨੌਜਵਾਨਾਂ ਦੀ ਦਿਲਾਂ ਦੀ ਗੱਲ ਹੈ, ਜੋ ਉਹਨਾਂ ਦੇ ਮਨਾਂ ਦੀ ਗੱਲ ਹੈ, ਉਹ ਬੁੱਝ ਕੇ ਤੇ ਸਾਨੂੰ ਸਾਰਿਆਂ ਨੂੰ ਜਿਹੜਾ ਇਹ ਨੌਜਵਾਨ ਨੂੰ ਬਾਹਰ ਕੱਢਣਾ ਚਾਹੀਦਾ ਹੈ, ਅੰਮ੍ਰਿਤਪਾਲ ਸਿੰਘ ਨੂੰ ਬਾਹਰ ਕੱਢਣਾ ਚਾਹੀਦਾ ਹੈ। ਤੇ ਉਸ ਦੇ ਨਾਲ ਨਾਲ ਹੀ ਜਿਹੜੇ ਹੋਰ ਸਿੰਘ ਨੇ ਜਿਹੜੇ NSA ਦੇ ਤਹਿਤ, ਕਿਉਂਕਿ ਜੇਲ੍ਹਾਂ ਕੱਟਣੀਆਂ ਬੜੀਆਂ ਔਖੀਆਂ ਨੇ। ਪਿਤਾ ਜੀ ਸੁਣਾਉਂਦੇ ਹੁੰਦੇ ਨੇ ਕਿ 5 ਸਾਲ ਜੋਧਪੁਰ ਤੇ 3-4 ਸਾਲ ਹੋਰ ਵੱਖੋ ਵੱਖਰੀ ਜੇਲ੍ਹਾਂ ਦੇ ਵਿੱਚ ਜਦੋਂ ਰੱਖਿਆ ਗਿਆ ਤੇ ਤਸ਼ੱਦਦ ਬਹੁਤ ਜ਼ਿਆਦਾ, ਜ਼ੁਲਮ ਬਹੁਤ ਜ਼ਿਆਦਾ, ਜ਼ਬਰ ਬਹੁਤ ਜ਼ਿਆਦਾ ਤੇ ਕੱਟਣੀ ਵੀ ਬੜੀ ਔਖੀ ਹੈ। ਤੇ ਜਦੋਂ ਜਜ਼ਬਾ ਹੋਵੇ, ਊਰਜਾ ਹੋਵੇ, ਜੋਸ਼ ਹੋਏ ਕੌਮ ਦੇ ਲਈ ਕਰਨ ਦੇ ਲਈ, ਕੋਈ ਦ੍ਰਿੜਤਾ ਹੋਵੇ, ਕੋਈ ਹੌਸਲਾ ਹੋਵੇ, ਉਸ ਉਮਰ ਦੇ ਵਿੱਚ ਜੇਲ੍ਹ ਜਾ ਕੇ ਬਹਿਣਾ ਵੀ ਬਹੁਤ ਔਖਾ ਹੈ। ਸੋ ਇਸ ਕਰਕੇ ਕੌਮ ਦੇ ਨੌਜਵਾਨ ਨੂੰ ਬਾਹਰ ਲੈ ਕੇ ਆਉਣਾ ਸਾਡੀ ਜ਼ਿੰਮੇਵਾਰੀ ਬਣਦੀ। All India Sikh Students Federation ਵੱਲੋਂ ਤੇ ਸਾਡੀ ਸਮੂਹ ਟੀਮ ਵੱਲੋਂ ਇਹ ਸਲਾਹ ਕਰਕੇ ਕਿ ਹੁਣ ਜਿਹੜਾ ਇਹ ਸਮਰਥਨ ਉਹ ਪੰਥ ਨਾਲ ਖੜਨ ਦਾ ਸਮਾਂ ਆ ਗਿਆ ਏ, ਨੌਜਵਾਨਾਂ ਨੂੰ ਬਾਹਰ ਕੱਢਣ ਦਾ ਸਮਾਂ ਆ ਗਿਆ ਏ। ਤੇ ਜੋ ਫੈਡਰੇਸ਼ਨ ਦੇ ਪੁਰਾਣੇ ਵੀ ਫਰਜ਼ ਰਹੇ ਨੇ, ਜੋ ਪਿੰਡ ਭੂਰੇ ਕੋਨੇ ਤੋਂ ਚੱਲ ਕੇ, ਕਿਉਂਕਿ ਜਿਹੜਾ ਇਲਾਕਾ ਹੀ ਸਾਰਾ ਜਿਹੜਾ ਏ ਉਹ ਸ਼ਹੀਦਾਂ ਦਾ ਹੈ, ਸੰਤਾਂ ਦਾ, ਮਹਾਂਪੁਰਖਾਂ ਦਾ ਹੈ, ਜੇ ਪੈਰ ਪੈਰ ਤੇ ਖੂਨ ਡੁੱਲੇ ਸ਼ਹੀਦਾਂ ਦਾ। ਸੋ ਫਰਜ਼ ਬਣਦਾ ਏ ਕਿ ਫਿਰ ਤੋਂ ਆਪਾਂ ਉਸੇ ਤਰੀਕੇ ਦੇ ਨਾਲ ਸੰਘਰਸ਼ ਕਰਕੇ ਤੇ ਕੌਮ ਦੀ ਨੌਜਵਾਨੀ ਨੂੰ ਆਜ਼ਾਦ ਕਰੀਏ।
ਇੱਕ ਨੌਜਵਾਨ ਦਾ ਆਉਣਾ ਤੇ ਨੌਜਵਾਨੀ ਦਾ ਸਮਰਥਨ ਕੌਮ ਵਾਸਤੇ ਸ਼ੁਭ ਸੰਕੇਤ ਤੇ ਲੱਗ ਵੀ ਰਿਹਾ। ਜੇ ਆਪਾਂ ਕੁਛ ਦਿਨ ਪਹਿਲਾਂ ਦੀ ਗੱਲ ਕਰਦੇ ਹਾਂ, ਭਾਈ ਮਨਜੀਤ ਸਿੰਘ ਨੇ ਦਾਅਵੇਦਾਰੀ ਕੀਤੀ ਸੀ, Akaal Channel ਤੇ ਵੀ ਗੱਲਬਾਤ ਹੋਈ, ਮੈਂ ਆਪ ਗੱਲਬਾਤ ਕਰਕੇ ਆਇਆ ਸੀ। ਕਿਤੇ ਉਹ ਗੁੱਸਾ ਤਾਂ ਨਹੀਂ ਮਨ ਦੇ ਵਿੱਚ ਜਾਂ ਪਾਰਟੀ ਤੋਂ ਇਹ ਲੱਗਦਾ ਕਿ ਵਿਰਸਾ ਸਿੰਘ ਵਲਟੋਹਾ ਜੀ ਵੀ ਉੱਧਰੋਂ ਖਲੋਤੇ ਹੋਏ ਆ?
ਪਿਤਾ ਦਾ ਥਾਪੜਾ ਹੈ ਜੀ, ਪਿਤਾ ਦਾ ਥਾਪੜਾ ਹੈ। ਤੇ ਜਦੋਂ ਦਾਅਵੇਦਾਰੀ ਕੀਤੀ ਉਦੋਂ ਅੰਮ੍ਰਿਤਪਾਲ ਸਿੰਘ ਨਹੀਂ ਸੀ ਖੜੇ, ਤੇ ਉਸ ਤੋਂ ਬਾਅਦ ਦਾਅਵੇਦਾਰੀ ਨਹੀਂ ਕੀਤੀ, ਕਿਉਂਕਿ ਇਹ ਫਰਜ਼ ਵੀ ਹੁੰਦੇ ਨੇ। ਹਰ ਗੱਲ ਜਿਹੜਾ ਇਹ ਉਹ ਪੋਲੀਟੀਕਲ ਨਹੀਂ ਹੁੰਦਾ, ਕਈ ਗੱਲਾਂ ਪੰਥਕ ਸੋਚ ਦੇ ਨਾਲ ਵੀ ਵਿਚਾਰਨੀਆਂ ਪੈਂਦੀਆਂ। ਤੇ ਉਸ ਤੋਂ ਬਾਅਦ ਦਾਅਵੇਦਾਰੀ ਨਹੀਂ ਕੀਤੀ। ਤੇ ਮੇਰੇ ਖਿਆਲ ਦੇ ਨਾਲ ਵਿਰਸਾ ਸਿੰਘ ਵਲਟੋਹਾ ਜੀ ਨੂੰ ਵੀ ਜਿਹੜਾ ਆ ਉਹ ਆਪਣੀ ਦਾਅਵੇਦਾਰੀ ਨਹੀਂ ਸੀ ਕਰਨੀ ਚਾਹੀਦੀ, ਹੁਣ ਵੀ ਆਪਣੀ ਜਿਹੜੀ ਆ ਉਹ ਵਿਡਰਾ ਕਰ ਲੈਣੀ ਚਾਹੀਦੀ ਹੈ, ਕਿਉਂਕਿ ਇੱਕ ਪੰਥਕ ਹਲਕਾ ਹੈ ਤੇ ਜੇ ਆਪਾਂ ਪੰਥਕ ਪਾਰਟੀ ਹੈ ਤੇ ਇੱਕ ਪੰਥ ਦੇ ਜਜ਼ਬਾਤ ਨੂੰ ਸਮਝ ਲੈਣਾ ਚਾਹੀਦਾ।
ਪਰਿਵਾਰ ਦੇ ਕੋਲ ਆਉਂਦੇ ਆ, ਉਹ ਕਹਿੰਦੇ ਕਿ ਪਰਿਵਾਰ ਮੈਨੂੰ ਸਮਰਥਨ ਦੇਵੇ। ਉਹਨਾਂ ਆਪਣੀ ਇੱਕ ਸਪੀਚ ਵੀ ਕੀਤੀ, ਸਾਡੇ ਨਾਲ ਗੱਲਬਾਤ ਵੀ ਹੋਈ ਵਿਰਸਾ ਸਿੰਘ ਵਲਟੋਹਾ ਜੀ ਦੀ, ਉਹਦੇ ਵਿੱਚ ਵੀ ਕਹਿੰਦੇ ਕਿ ਮੈਨੂੰ ਪਰਿਵਾਰ ਸਮਰਥਨ ਦੇਵੇ ਕਿਉਂਕਿ ਮੈਂ ਵੀ ਪੰਥਕ NSA ਮੈਂ ਵੀ ਝੱਲੀ ਹਾਂ, ਜੇਲ੍ਹਾਂ ਮੈਂ ਵੀ ਕੱਟੀਆਂ। ਕੀ ਲੱਗਦਾ ਇਹ ਕਿੱਦਾਂ ਦੀ ਗੁੰਝਲਦਾਰ ਸਿਆਸਤ ਬਣ ਚੁੱਕੀ?
ਵੇਖੋ, ਕੋਈ ਵੀ ਕੈਂਡੀਡੇਟ ਆਪਣੇ ਹਲਕੇ ਦੇ ਵਿੱਚ ਜਾ ਕੇ ਤੇ ਆਪਣਾ ਪ੍ਰਚਾਰ ਕਰ ਸਕਦਾ ਹੈ, ਹਨਾ। ਤੇ ਜੇ NSA ਹੰਢਾਈ ਹੈ, ਜੇ ਜੇਲ੍ਹਾਂ ਹੰਢਾਈਆਂ ਹੈ, ਤਾਂ ਉਹ ਵੀ ਜਵਾਨੀ 'ਚ ਹੰਢਾਈਆਂ, ਤੇ ਫਿਰ ਉਹਨਾਂ ਨੂੰ ਉਸ ਚੀਜ਼ ਦਾ ਸੰਤਾਪ ਜਿਹੜਾ ਪਤਾ ਹੈ। ਸੋ ਸਗੋਂ ਉਹਨਾਂ ਨੂੰ ਨਾਲ ਹੋ ਕੇ ਤੇ ਮਦਦ ਕਰਨੀ ਚਾਹੀਦੀ ਸੀ।